ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਜਿਹੜੇ ਪੰਜਾਬ ਦੇ ਲੋਕ ਨੇ ਨਾ, ਇਹਨਾਂ ਵਿੱਚੋਂ ਜੇ ਤੁਸੀਂ 100 ਬੰਦਾ ਇਕੱਠਾ ਕਰੋਗੇ ਨਾ, 100 ਵਿੱਚੋਂ 90 ਬੰਦੇ ਉਹ ਹੁੰਦੇ ਨੇ ਜਿਨ੍ਹਾਂ ਨੇ ਅੱਖਾਂ ਨਾਲ ਵੇਖਿਆ ਨਹੀਂ ਹੁੰਦਾ, ਕੰਨਾਂ ਨਾਲ ਸੁਣਿਆ ਨਹੀਂ ਹੁੰਦਾ। ਉਹ ਫਲਾਣਾ ਦੇ ਆਹ ਹੋ ਗਿਆ, ਫਲਾਣੇ ਨੇ ਆਹ ਕਰਤਾ, ਫਲਾਣਾ ਆਹ ਕਰ ਦੂ, ਜਾਣੀ ਕਿ ਇਹ ਨਾ ਕੰਨਾਂ ਨਾਲ ਸੁਣਿਆ ਹੁੰਦਾ, ਨਾ ਅੱਖਾਂ ਨਾਲ ਵੇਖਿਆ ਹੁੰਦਾ। ਬਸ ਜਦੋਂ ਸੁਣ ਲਿਆ, ਬਸ ਉਧਰ ਹੀ ਬੋਲੀ ਜਾਣਾ। ਮੈਂ ਗੱਲ ਤਾਂ ਕਰ ਰਹੀ ਹਾਂ, ਅੱਜ ਨਾ ਸੰਗਰੂਰ ਸੀਟ ਦੀ ਲੋਕ ਸਭਾ ਦੀ ਗੱਲ ਹੋ ਰਹੀ ਸੀ, ਦੋ ਤਿੰਨ ਮਾਨ ਦੇ ਚਮਚੇ ਬੁੜਕ ਰਹੇ ਸੀ। ਦੇਖੋ ਜੀ, ਕਹਿੰਦੇ ਸਿਮਰਨਜੀਤ ਮਾਨ ਦਾ ਐਡਾ ਵੱਡਾ ਸਟੈਂਡ ਹੈ, ਅੱਜ ਤੱਕ ਸਟੈਂਡ ਤੋਂ ਪਾਸੇ ਨਹੀਂ ਹੋਇਆ, ਉਹ ਬੰਦਾ ਹੱਲਿਆ ਨਹੀਂ, ਆਪਣੇ ਸਟੈਂਡ 'ਤੇ ਖੜ੍ਹਾ ਹੈ। ਹੁਣ ਉਹਦਾ ਸਟੈਂਡ ਮੈਂ ਦੱਸਣ ਲੱਗਾ ਕੀ ਸੀ। ਸਭ ਤੋਂ ਵੱਡਾ ਸਟੈਂਡ ਉਹਦਾ ਇਹ ਹੈ, ਖਾਲਿਸਤਾਨ ਦੇ ਨਾਂ 'ਤੇ ਨੌਜਵਾਨਾਂ ਨੂੰ ਮਰਵਾਇਆ ਅਤੇ ਅੱਜ ਤੱਕ ਮਰਵਾ ਰਿਹਾ, ਅਤੇ ਆਪਣੀ ਉਹਦੀ ਚੀਚੀ ਵੀ ਨਹੀਂ ਕੱਟੀ ਗਈ। ਜਿਹੜੇ ਕਹਿੰਦੇ ਨੇ ਨਾ ਅੱਗੇ ਉਹਦੇ ਨਹੁੰ ਪੱਟੇ ਗਏ, ਨਹੁੰ ਪਤਾ ਕਿਉਂ ਪੱਟੇ ਗਏ ਸੀ? ਉਹ ਕੋਈ ਕੁਰਬਾਨੀ ਨਹੀਂ ਸੀ, ਮੌਕੇ ਦਾ ਆਫੀਸਰ ਸੀ, ਭਗੌੜਾ ਹੋ ਕੇ ਭੱਜਿਆ ਸੀ ਉੱਥੋਂ। ਉਹ ਕਹਿੰਦੇ ਨੇ ਕਿ ਡਿਊਟੀ ਛੱਡਤੀ ਸੀ, ਨਾ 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 ਨਾ, ਡਰਦਾ ਭੱਜਿਆ ਸੀ ਤਾਂ ਅਰੈਸਟ ਕੀਤਾ ਸੀ, ਤਾਂ ਉਹਦੇ ਨਹੁੰ ਪੱਟੇ ਗਏ ਸੀ। ਜਦੋਂ ਬਲੂ ਸਟਾਰ ਹੋਇਆ ਨਾ, ਉਹ ਭੱਜਿਆ ਸੀ, ਉਦੋਂ ਭਗੌੜਾ ਸੀ, ਇਸ ਕਰਕੇ ਨਹੁੰ ਪੱਟੇ ਗਏ ਨੇ, ਉਹਦੀ ਕੋਈ ਕੁਰਬਾਨੀ ਨਹੀਂ ਸੀ। ਇੱਕ ਉਹਦੀ ਵੀਡੀਓ ਪਈ ਹੈ, ਪੱਤਰਕਾਰ ਕਹਿੰਦਾ ਜਦੋਂ ਅਟੈਕ ਹੋਇਆ ਤੁਹਾਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਬੁਲਾਇਆ ਨਹੀਂ ਸੀ ਵੀ ਆ ਜਾਓ? ਕਹਿੰਦਾ ਨਾ ਨਾ ਨਾ, ਮੈਨੂੰ ਕਿਹਾ ਸੀ ਤੂੰ ਨਾ ਆਈ, ਤੂੰ ਆਪਣੇ ਘਰੇ ਰਹੀਂ। ਦੇਖੋ ਤੁਸੀਂ ਕਰਤੂਤ, ਇੱਕ ਪਾਸੇ ਕੌਮ ਦਾ ਜਰਨੈਲ ਤੇ ਦਰਬਾਰ ਸਾਹਿਬ 'ਤੇ ਅਟੈਕ ਹੁੰਦਾ ਹੋਵੇ ਤੇ ਸੰਤ ਜਰਨੈਲ ਸਿੰਘ ਕਹਿਣ ਕਿ ਤੂੰ ਨਾ ਆਈ, ਤੂੰ ਆਪਣੇ ਘਰ ਬੈਠੀ ਮੌਜ ਨਾਲ। ਇਹ ਕੌਣ ਕਹਿੰਦਾ ਜੀ? ਸਿਮਰਨਜੀਤ ਮਾਨ ਕਹਿੰਦਾ। ਜਿਹੜੇ ਬੰਦੇ ਕਹਿੰਦੇ ਸਟੈਂਡ 'ਤੇ ਖੜਾ ਸੀ। ਇੱਕ ਹੋਰ ਕਰਤੂਤ ਦੱਸਦਾ, 13 ਸੀਟਾਂ ਜਿਤਾਈਆਂ ਸੀ ਜਦੋਂ ਜੇਲ੍ਹ ਵਿੱਚ ਬੈਠਾ ਸੀ, 13 ਲੋਕ ਸਭਾ ਦੀਆਂ। ਤੇ ਕਮਲ ਕੀ ਘੋਟਿਆ, ਕਿਸੇ ਨੇ ਉਂਗਲ ਲਾਤੀ, ਕਹਿੰਦੇ ਵੱਡੀ ਸ੍ਰੀ ਸਾਹਿਬ ਅੰਦਰ ਲੈ ਕੇ ਜਾਈਂ, ਯਾਨੀ ਕਿ ਲੋਕ ਸਭਾ ਦੇ ਵਿੱਚ ਅੰਦਰ ਲੈ ਕੇ ਜਾਈਂ। ਉੱਥੇ ਅੜ ਗਿਆ, ਕਹਿੰਦਾ ਮੈਂ ਤਾਂ ਵੱਡੀ ਸ੍ਰੀ ਸਾਹਿਬ ਲੈ ਕੇ ਜਾਊਂਗਾ, ਤੇ ਅਗਲਿਆਂ ਨੇ ਭਗਾ ਕੇ ਸਭ ਕੁਛ ਪਾਸੇ ਮਾਰਿਆ, ਕੈਂਸਲ ਹੀ ਕਰਤਾ। 13 ਦੀਆਂ 13 ਸੀਟਾਂ ਜਿਤਾ ਕੇ ਖੂਹ ਖਾਤੇ ਪਾਈਆਂ, ਕੋਈ ਲਾਭ ਹੋਇਆ? ਅੱਛਾ ਜੀ, ਉਦੋਂ ਬਾਅਦ ਹੋਰ ਸੁਣ ਲਓ, ਜਿਹੜੇ ਕਹਿੰਦੇ ਸਿਮਰਨਜੀਤ ਮਾਨ ਇਮਾਨਦਾਰ ਬੰਦਾ ਹੈ।
ਇਹਦੇ ਚੇਲੇ ਚਪਟੇ, ਇਹਦੇ ਜਿਹੜੇ ਜ਼ਿਲ੍ਹੇ ਪ੍ਰਧਾਨ ਲਾਏ ਹੋਏ ਨੇ, ਜ਼ਿਲ੍ਹਾ ਪ੍ਰਧਾਨ ਲਾਏ ਨੇ, ਉਹ ਮੰਨਦੇ ਨੇ, ਕਹਿੰਦੇ 4.5 ਲੱਖ ਅਸੀਂ ਚਿੱਠੀ ਵੇਚੀ ਹੈ। ਜਿਹੜੀ ਚਿੱਠੀ ਦਾ 50,000 ਮੰਨਦੇ ਨੇ, ਕਹਿੰਦੇ 15,000 ਜ਼ਿਲ੍ਹਾ ਪ੍ਰਧਾਨ ਰੱਖਦਾ ਸੀ ਤੇ 35,000 ਸਿਮਰਨਜੀਤ ਮਾਨ ਕੋਲੇ ਜਾਂਦਾ ਸੀ। ਇਹ ਤਾਂ ਹਜੇ ਉਹਨੇ ਦੱਸਣ ਦੀ ਗੱਲ ਹੈ। ਕਈ ਬੰਦਿਆਂ ਨੇ 3-3 4-4 ਲੱਖ ਰੁਪਈਆ ਵੀ ਉਹ ਚਿੱਠੀ ਦਾ ਸਿਮਰਨਜੀਤ ਮਾਨ ਨੂੰ ਦਿੱਤਾ, ਜਾਣੀ ਕਿ 25-26 ਅਰਬ ਰੁਪਈਆ, 25-26 ਅਰਬ ਰੁਪਈਆ ਚਿੱਠੀਆਂ ਦਾ ਕਮਾਇਆ ਸਿਮਰਨਜੀਤ ਮਾਨ ਨੇ, ਜਿਹਨੂੰ ਕਹਿੰਦੇ ਨੇ ਇਮਾਨਦਾਰ ਹੈ। ਦੱਸੋਗੇ ਕਿ ਉਹ ਪੈਸੇ ਕਿੱਥੇ ਲਾਏ ਹੈ? ਦੱਸ ਸਕਦਾ ਕੋਈ? ਇੱਕ ਗੱਲ ਹੋਰ ਕਹਿ ਦਿੰਦਾ, ਇਹ ਬੰਦਾ ਸ਼ਰੇਆਮ ਕਹਿੰਦਾ, ਕਹਿੰਦਾ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ। ਇਹ ਤਾਂ ਮੇਰੇ ਕਹਿਣ ਦੀ ਗੱਲ ਨਹੀਂ। ਤੇ ਉਸੇ ਸੰਵਿਧਾਨ ਦੇ ਅੰਡਰ ਇਲੈਕਸ਼ਨ ਲੜੀ ਹੈ ਇਹਨੇ ਤੇ ਹੁਣ ਵੀ ਲੜੂਗਾ। ਉਸੇ ਸੰਵਿਧਾਨ ਦੇ ਅੰਡਰ ਇਹਨੇ ਸਹੁੰ ਚੁੱਕੀ ਹੈ। ਸਹੀ ਹੈ ਨਾ? ਇੱਕ ਗੱਲ ਹੋਰ ਸੁਣ ਲਓ, ਇਹ ਲੋਕਾਂ ਨੂੰ ਕਹਿੰਦਾ ਖਾਲਿਸਤਾਨ ਜਿੰਦਾਬਾਦ ਕਹੋ। ਜੇ ਕੋਈ ਖਾਲਿਸਤਾਨ ਜਿੰਦਾਬਾਦ ਕਵੇ ਤਾਂ ਉਹ 'ਤੇ ਪਰਚਾ ਪੈਂਦਾ, ਉਹ 'ਤੇ ਕੇਸ ਹੁੰਦਾ। ਇਹ 'ਤੇ ਪਰਚਾ ਕਿਉਂ ਨਹੀਂ ਪੈਂਦਾ ਬਈ? ਇਹਦੀ ਗੱਡੀ 'ਤੇ ਖਾਲਿਸਤਾਨ ਦਾ ਝੰਡਾ ਕਿਉਂ ਨਹੀਂ ਲੱਗਿਆ ਹੋਇਆ ਬਈ? ਇਹ ਸਵਾਲ ਹੈ ਬਹੁਤ ਵੱਡਾ, ਪਰ ਇਹਦੇ ਚਮਚਿਆਂ ਨੇ ਜਵਾਬ ਤਾਂ ਦੇਣਾ ਨਹੀਂ, ਗਾਲਾਂ ਕੱਢਣੀਆਂ ਨੇ, ਕੱਢੀ ਚੱਲੋ। ਸਾਨੂੰ ਗਾਲਾਂ ਨਾਲ ਮਤਲਬ ਕੀ ਹੈ? ਤੁਹਾਡੀ ਜ਼ਬਾਨ ਹੈ, ਗੰਦੀ ਕਰੋ ਜਿੰਨੀ ਮਰਜ਼ੀ। ਅਸੀਂ ਤਾਂ 3 ਵਾਰੀ ਬੁਰਸ਼ ਕਰਦੇ ਹਾਂ, ਪਾਣੀ ਪੀਣ ਵੇਲੇ ਵੀ ਕਈ ਵਾਰੀ ਬੁਰਸ਼ ਕਰੀਦਾ। ਇੰਨੀ ਕੁ ਸਫਾਈ ਰੱਖਦੇ ਹਾਂ ਆਪਣੀ ਸਿਹਤ ਦੀ। ਆਪਣੀ ਜ਼ਬਾਨ ਗੰਦੀ ਕਰਨੀ ਕਰੋ। ਇੱਕ ਗੱਲ ਹੋਰ, ਉਹ ਵੀ ਧਿਆਨ ਦੇ ਨਾਲ ਸੁਣ ਲਿਓ। ਤੇ ਜਦੋਂ ਤੁਸੀਂ ਕਹਿੰਦੇ ਹੋ ਕਿ ਇਹ ਇਮਾਨਦਾਰ ਬੰਦਾ ਹੈ, ਉਦੋਂ ਇਹ ਦੱਸੋ ਵੀ ਇਹਦੀ ਇਮਾਨਦਾਰੀ ਅੱਜ ਤੱਕ ਕਿੱਥੇ ਵੇਖੀ ਗਈ ਹੈ? ਇਮਾਨਦਾਰੀ ਨਾਲ ਕਿੱਥੇ ਗੱਲ ਕੀਤੀ ਹੈ? ਹੁਣ ਮਿਰਚਾਂ ਲੱਗਣਗੀਆਂ ਜਿਹੜੀ ਮੈਂ ਗੱਲ ਕਹਿਣ ਲੱਗਾ, ਉਹ ਦੋਨੇ ਗੱਲਾਂ ਮੈਂ ਇਕੱਠੀਆਂ ਕਰ ਦਿੰਦਾ। ਇੱਕ ਗੱਲ ਤਾਂ ਇਹ ਹੈ, ਅੰਮ੍ਰਿਤਪਾਲ ਨੂੰ ਇਸ ਬੰਦੇ ਨੇ ਉਭਾਰਿਆ ਸੀ ਨਾ। ਇਹ ਤੋਂ ਪੁੱਛੋ ਵੀ ਅੰਮ੍ਰਿਤਪਾਲ ਦੇ ਨਾਲ ਮੁਲਾਕਾਤ ਕਰਨ ਵਾਸਤੇ ਡਿਬਰੂਗੜ੍ਹ ਗਿਆ ਅੱਜ ਤੱਕ? ਇਹ ਸਵਾਲ ਹੈ, ਜਿਹੜੇ ਚਮਚੇ ਨੇ ਉਹ ਸਵਾਲ ਕਰ ਲਿਓ, ਪੁੱਛ ਲਿਓ ਵੀ ਅੰਮ੍ਰਿਤਪਾਲ ਦੇ ਲਈ ਮੁਲਾਕਾਤ ਕਰਨ ਵਾਸਤੇ ਡਿਬਰੂਗੜ੍ਹ ਸਿਮਰਨਜੀਤ ਮਾਨ ਗਿਆ? ਬਿਲਕੁਲ ਨਹੀਂ ਗਿਆ। ਇੱਕ ਗੱਲ ਹੋਰ ਕਹਿ ਦੇਣੀ ਹੈ, ਫਿਰ ਬਸ ਮੈਂ ਚੁੱਪ ਕਰ ਜਾਣਾ। ਜਿਹੜੀ ਇਹ ਪਿੱਛੇ ਜਿਮਨੀ ਚੋਣ ਜਿੱਤਿਆ ਸੀ ਨਾ, ਉਹਦੇ ਜਿੱਤਣ ਦਾ ਕਾਰਨ ਕੀ ਸੀ ਤੁਹਾਨੂੰ ਪਤਾ ਹੈ? ਇੱਕ ਤਾਂ ਦੀਪ ਸਿੱਧੂ ਮਰਿਆ, ਕੌਮੀ ਸ਼ਹੀਦ ਬਣਾਤਾ, ਬੱਲੇ ਬੱਲੇ ਕਰਤੀ, ਯੂਥ ਪਿੱਛੇ ਲੱਗ ਗਿਆ, ਉਹ ਵੋਟ ਪਈ। ਦੂਜਾ ਰੋਸ ਸੀ ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਲੋਕ ਖਫਾ ਸੀ, ਜਾਣੀ ਕਿ ਉਹ ਸਾਰਾ ਯੂਥ ਇਕੱਠਾ ਹੋ ਕੇ ਇਹਨੂੰ ਵੋਟ ਪਾ ਬੈਠਾ। ਬਾਅਦ ਵਿੱਚ ਪਛਤਾਏ ਵੀ। ਪਛਤਾਏ ਕਿਉਂ? ਇਹਨੇ ਉਸੇ ਵਕਤ ਬਾਅਦ ਵਿੱਚ ਜਿੱਤ ਕੇ ਕਹਿਤਾ ਸੀ, ਕਹਿੰਦਾ ਸ਼ਹੀਦ ਭਗਤ ਸਿੰਘ ਅੱਤਵਾਦੀ ਹੈ। ਠੀਕ ਹੈ, ਆਹ ਇਹਦੀਆਂ ਕਰਤੂਤਾਂ ਨੇ ਸਿਮਰਨਜੀਤ ਮਾਨ ਦੀਆਂ। ਤੇ ਆਪ ਇਹ ਨਿਰੰਕਾਰੀ ਹੈ, ਸਿੱਖ ਨਹੀਂ ਹੈਗਾ। ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੋਵੇ ਤਾਂ ਗੱਲ ਕਰ ਸਕਦਾ। ਆਹ ਸਿਮਰਨਜੀਤ ਮਾਨ ਦਾ ਸਟੈਂਡ ਹੈ। ਜਿਹੜੇ ਬੰਦੇ ਇਹਦੀ ਚਮਚਾਗਿਰੀ ਕਰਦੇ ਨੇ, ਕੋਈ ਗੱਲ ਨਹੀਂ, ਪੇਪਰ ਭਰਨੇ ਨੇ ਸੰਗਰੂਰ ਤੋਂ, ਬੂਟਾ ਸਿੰਘ ਬੋਲਦਾ, ਦੱਸੂਗਾ ਚੰਗੀ ਤਰ੍ਹਾਂ ਕਰਤੂਤ। ਪਹਿਲਾਂ ਜਿੱਤ ਗਿਆ ਸੀ, ਐਤਕੀ ਨਹੀਂ, ਬੰਦੇ ਦਾ ਪੁੱਤ ਬਣਾਵਾਂਗੇ ਤੈਨੂੰ ਵੀ ਤੇ ਸੁਖਬੀਰ ਬਾਦਲ ਨੂੰ ਵੀ, ਇਹ ਚੇਤੇ ਰੱਖਿਓ। ਅਸੀਂ ਤਾਂ ਜਿੰਨਾ ਚਿਰ ਜੀਣਾ ਹੈ ਨਾ, ਜਿਵੇਂ ਉਹ ਮੰਜਾ ਨਹੀਂ ਚੂੰ ਚੂੰ ਕਰਦਾ ਹੁੰਦਾ, ਤਰਖਾਣ ਕੋਲੇ ਲੈ ਕੇ ਜਾਂਦੇ, ਉਹ ਕਹਿੰਦਾ ਇਹਦੇ ਵਿੱਚ ਫਾਨਾ ਲਾਉਣਾ ਪਊ। ਉਹ ਫਾਨੇ ਆ ਜਿੱਥੇ ਲਾਗੇ ਚੀਕਾਂ ਹੀ ਪੈਣਗੀਆਂ। ਬਸ ਇੰਨੀ ਕੁ ਗੱਲ ਕਰਨੀ। ਜਿਹੜੇ ਫੁਕਰੇ ਨੇ, ਇਹਦੇ ਚਮਚੇ ਨੇ, ਮਿਰਚਾਂ ਬਹੁਤ ਲੱਗਣਗੀਆਂ, ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।